ਸਤਿ ਸ੍ਰੀ ਅਕਾਲ ਜੀ। ਆਹ ਕੰਬਲ ਧੋਵਾਂਗੇ ਜੀ, ਤੁਹਾਨੂੰ ਦੱਸਾਂਗੇ ਵੀ ਕਿਵੇਂ ਕਿਹੜੇ ਤਰੀਕੇ ਨਾਲ ਧੋਤਾ ਜਾਂਦਾ।
ਅੱਧੇ ਤੋਂ ਜ਼ਿਆਦਾ ਕਰ ਲਾਂਗੇ ਮਸ਼ੀਨ ਨੂੰ, ਕਿਉਂਕਿ ਆਪਣਾ ਜਿਹੜਾ ਕੰਬਲ ਹੈ ਡਬਲ ਬੈੱਡ ਦਾ ਤੇ ਥੋੜਾ ਹੈਵੀ ਜ਼ਿਆਦਾ, ਤੇ ਆਪਾਂ ਨੂੰ ਪਾਣੀ ਤਾਂ ਕਿ ਅੱਧਾ ਅੱਧਾ ਕਰਕੇ ਧੋਵਾਂਗੇ, ਸੋਕ ਸਕੇ।
ਜੀ।
ਆਪਣੇ ਕੰਬਲ ਦੇ ਵਿੱਚ ਇੰਨੀ ਮੈਲ ਹੈ ਨਹੀਂ, ਤੇ ਨਹੀਂ ਤੁਸੀਂ ਦੋ ਪੁੜੀਆਂ ਵੀ ਪਾ ਸਕਦੇ ਹੋ। ਆਪਾਂ ਇੱਥੇ ਡੇਢ ਕੁ ਪੁੜੀ ਪਾਵਾਂਗੇ ਇਹਦੀ, ਇੱਕ ਪੁੜੀ।
ਇਹ ਤਾਂ ਵੱਡਾ।
ਤੁਸੀਂ ਨਹੀਂ ਦੋ ਵੀ ਪਾ ਸਕਦੇ ਹੋ, ਵੀ ਇਹ ਕਿਹੜਾ ਆਪਾਂ ਹਰ ਰੋਜ਼ ਹੀ ਧੋਣੇ ਆ ਕੰਬਲ ਵਗੈਰਾ, ਇਹਦਾ ਕੋਈ ਨੁਕਸਾਨ ਨਹੀਂ ਹੈਗਾ। ਜੇ ਆਪਾਂ ਇਹਦੀ ਥਾਂ ਤੇ ਸਰਫ ਵਗੈਰਾ ਪਾਉਣੇ ਆ ਤੇ ਆਪਾਂ ਕਿਉਂ ਸਾਲ ਬਾਅਦ ਯੂਜ਼ ਕਰਨਾ ਹੁੰਦਾ ਕੰਬਲ, ਤੇ ਉਹਦੇ ਵਿੱਚ ਕਈ ਵਾਰੀ ਰਹਿ ਜਾਂਦੀ ਹੈ, ਕਿਉਂਕਿ ਵੱਡਾ ਕੱਪੜਾ ਜਦੋਂ ਆਪਾਂ ਧੋਂਦੇ ਹਾਂ ਨਹੀਂ ਵੀ ਚੰਗੀ ਤਰ੍ਹਾਂ ਵਾਸ਼ ਹੁੰਦਾ, ਤੇ ਬਾਅਦ 'ਚ ਕੱਪੜਾ ਜਿਹੜਾ ਕਲਰ ਵਗੈਰਾ ਖਰਾਬ ਹੋਣ ਦਾ ਡਰ ਰਹਿੰਦਾ। ਈਜੀ ਨਾਲ ਕੋਈ ਡਰ ਨਹੀਂ ਹੁੰਦਾ। ਇਦਾਂ ਹੀ ਆਪਾਂ ਹੁਣ ਦੂਜੀ ਪੁੜੀ ਵੀ ਪਾਵਾਂਗੇ। ਹੁਣ ਆਪਾਂ ਇੱਕ ਢੱਕਣ ਭਰ ਕੇ ਪਾਵਾਂਗੇ ਡੈਟੋਲ ਦਾ, ਤਾਂ ਕਿ ਕੋਈ ਵੀ ਕੀਟਾਣੂ, ਕੋਈ ਵੀ ਬੈਕਟੀਰੀਆ ਵਗੈਰਾ ਨਾ ਰਹੇ। ਹੁਣ ਆਪਾਂ ਇਹ ਪਾਤਾ। ਦੋ ਤਿੰਨ ਢੱਕਣ ਆਪਾਂ ਸਿਰਕੇ ਦੇ ਪਾਵਾਂਗੇ, ਇਹਦੇ ਨਾਲ ਜਿਹੜੀ ਮੈਲ ਹੈ ਉਹ ਫੁੱਲ ਜਾਂਦੀ ਹੈ।
ਰੱਖ ਪੈ ਗਈ।
ਹੁਣ ਆਪਾਂ ਇਹਨੂੰ ਬਸ 1-2 ਕੁ ਮਿੰਟ ਇੱਦਾਂ ਚਲਾਵਾਂਗੇ ਤਾਂ ਕਿ ਸਾਰੀਆਂ ਚੀਜ਼ਾਂ ਮਿਕਸ ਹੋ ਜਾਣ। ਤੁਸੀਂ ਈਜੀ ਵਗੈਰਾ ਜਾਂ ਕੁਝ ਵੀ ਪਾਉਣਾ ਪਹਿਲਾਂ ਜ਼ਿਆਦਾ ਵੱਧ ਘੱਟ ਪਾ ਸਕਦੇ ਹੋ, ਜਦੋਂ ਆਪਾਂ ਇਹਦੇ 'ਚ ਕੰਬਲ ਡਿੱਪ ਕਰਤਾ ਉਦੋਂ ਬਾਅਦ ਨਹੀਂ ਪਾਉਣਾ, ਤੇ ਪਹਿਲਾਂ ਹੀ ਤੁਸੀਂ ਪਾ ਲਓ। ਤੇ ਆਪਾਂ ਇਹ ਪਾਣੀ ਨਿੱਘਾ ਜਿਹਾ ਲਿਆ, ਜ਼ਿਆਦਾ ਗਰਮ 'ਚ ਨਹੀਂ ਧੋ ਰਹੇ, ਕਿਉਂ ਇੱਕ ਤਾਂ ਵੈਸੇ ਹੀ ਹੁਣ ਮੌਸਮ ਇੰਨੀ ਠੰਡ ਵਾਲਾ ਰਿਹਾ ਹੀ ਨਹੀਂ, ਤੇ ਜਿੱਦਾਂ ਆਪਣਾ ਸਿੰਪਲ ਪਾਣੀ ਟੂਟੀਆਂ ਵਾਲਾ ਹੀ ਲਿਆ ਆਪਾਂ। ਇਹ ਵੀ ਹੁਣ ਦੇਖੋ ਇਹ ਚੰਗੀ ਤਰ੍ਹਾਂ ਘੁਲ ਗਿਆ, ਤੇ ਹੁਣ ਆਪਾਂ ਇਹਦੇ ਵਿੱਚ ਕੰਬਲ ਪਾਵਾਂਗੇ। ਇਹਨੂੰ ਉਹਦੇ 'ਚ ਡਿੱਪ ਕਰਾਂਗੇ। ਉਹਦੇ ਲਈ ਆਪਾਂ ਪਹਿਲਾਂ ਇਹਦੇ ਜਿਹੜੇ ਕਿਨਾਰੇ ਨੇ ਉਹ ਆਪਸ 'ਚ ਜੋੜ ਲਾਂਗੇ, ਫਿਰ ਇਹ ਧੋਣਾ ਸੌਖਾ ਹੋ ਜਾਂਦਾ, ਅੱਧਾ ਅੱਧਾ ਰਹਿ ਜਾਂਦਾ। ਅੱਧਾ ਆਪਾਂ ਇੱਦਾਂ ਅੱਧਾ ਕਰ ਲਾਂਗੇ ਇਹਨੂੰ।
ਲਓ ਜੀ, ਆਪਾਂ ਆਹ ਕੰਬਲ ਕਿਨਾਰਿਆਂ ਨਾਲ ਕਿਨਾਰੇ ਜੋੜ ਲਏ, ਹੁਣ ਐਂ ਧੋਵਾਂਗੇ ਜੀ।
ਹੁਣ ਇਹਨੂੰ ਥੋੜਾ ਜਿਹਾ ਆਪਾਂ ਦੱਬ ਦਾਂਗੇ ਵਿੱਚ, ਥੋੜਾ ਥੋੜਾ ਕਰਕੇ ਆਪਾਂ ਅੱਧਾ ਇਹਨੂੰ ਵਿੱਚ ਇਹਦੇ ਡਿੱਪ ਕਰ ਦਾਂਗੇ।
ਤੇ ਬਾਕੀ ਜਿਹੜਾ ਅੱਧਾ ਆਪਾਂ ਜਿਹੜਾ ਆਪਣਾ ਸੁਕਾਉਣ ਵਾਲੀ ਸਾਈਡ ਆ ਉਹਦੇ 'ਚ ਪਾ ਲਾਂਗੇ। ਇਹਦੇ ਵਿੱਚ ਹੀ ਪਾ ਦਾਂਗੇ ਆਪਾਂ, ਤਾਂ ਕਿ ਇਹ ਬਾਅਦ 'ਚ ਜਦੋਂ ਆਪਾਂ ਧੋਣ ਲੱਗਾਂਗੇ ਬਾਕੀ ਬਚਿਆ ਇਹਦੇ ਵਿੱਚ ਹੀ ਰਵੇ, ਇੱਧਰ ਨਾ ਆਵੇ। ਇਹਦੇ ਨਾਲ ਬਹੁਤ ਸੌਖੇ ਤਰੀਕੇ ਨਾਲ ਤੇ ਬਹੁਤ ਜ਼ਿਆਦਾ ਸਾਫ਼ ਹੋ ਜਾਂਦੇ ਨੇ ਕੰਬਲ, ਕਿਉਂਕਿ ਮਸ਼ੀਨ ਕਿੱਡੀ ਵੀ ਹੋਵੇ ਆਪਾਂ ਇੱਕ ਵਾਰਾਂ 'ਚ ਇਹ ਪੈਂਦਾ ਨਹੀਂ ਹੈਗਾ ਜਿਹੜਾ ਡਬਲ ਬੈੱਡ ਦਾ ਭਾਰੀ ਕੰਬਲ ਹੈ। ਜੇ ਡਬਲ ਬੈੱਡ ਦਾ ਆਪਾਂ ਹਲਕਾ ਜਿਹਾ AC ਵਗੈਰਾ ਵਾਲਾ ਹਲਕਾ ਕੰਬਲ ਉਹ ਤਾਂ ਆਪਾਂ ਧੋ ਲੈਂਦੇ ਹਾਂ, ਇਹ ਪੂਰਾ ਨਹੀਂ ਧੋਤਾ ਜਾਂਦਾ। ਸੋ ਆਪਾਂ ਅੱਧਾ ਇੱਧਰ ਪਾ ਲਿਆ, ਅੱਧਾ ਇੱਧਰ ਪਾ ਲਿਆ। ਹੁਣ ਆਪਾਂ ਮਸ਼ੀਨ ਚਾਲੂ ਕਰਾਂਗੇ। ਆਹ ਦੇਖੋ ਆਪਣਾ ਅੱਧਾ ਕੰਬਲ ਇੱਦਾਂ ਧੋ ਦਿੱਤਾ ਜਾ ਰਿਹਾ, ਅੱਧਾ ਆਪਾਂ ਇੱਧਰ ਪਾ ਲਿਆ। ਫਿਰ ਆਪਾਂ ਇਹਨੂੰ ਅੱਧੇ ਨੂੰ ਕੱਢ ਕੇ ਜਦੋਂ ਧੋਤਾ ਗਿਆ ਇੱਧਰ ਕਰ ਲਾਂਗੇ ਤੇ ਇਹ ਵਾਲਾ ਆਪਾਂ ਇਹਦੇ ਵਿੱਚ ਪਾ ਦਾਂਗੇ। ਤੇ ਤੁਹਾਨੂੰ ਇਹਦੇ ਚੋਂ ਬਾਹਰ ਕੱਢਣਾ ਕਿਵੇਂ ਕੱਢਣਾ ਬਿਲਕੁਲ ਸੌਖੇ ਤਰੀਕੇ ਨਾਲ ਉਹ ਟ੍ਰਿਕ ਦੱਸਾਂਗੇ। ਹੁਣ ਆਪਾਂ ਇਹਨੂੰ ਕੱਢ ਲਾਂਗੇ ਜੀ ਬਾਹਰ, ਆਪਾਂ ਇੱਧਰ ਕਰ ਲਾਂਗੇ ਤੇ ਜਿਹੜਾ ਆਪਾਂ ਸੁਕਾਉਣ ਵਾਲੇ ਚ ਪਾਇਆ ਉਹ ਇੱਧਰ ਪਾ ਲਾਂਗੇ ਸੁੱਕੇ ਕੰਬਲ ਨੂੰ, ਤੇ ਬਾਕੀ ਇਸ ਗਿੱਲੇ ਨੂੰ ਹੀ ਉਹਦੇ ਚ ਪਾ ਦਾਂਗੇ ਦੁਬਾਰੇ ਸੁਕਾਉਣ ਵਾਲੇ ਚ। ਹੁਣ ਆਪਾਂ ਇੱਧਰ ਚਲਾ ਦਾਂਗੇ ਜੀ ਮਸ਼ੀਨ। ਆਪਾਂ ਥੋੜਾ ਗਿੱਲਾ ਇੱਥੋਂ ਤੱਕ ਰੱਖਣਾ ਤਾਂ ਕਿ ਜਿਹੜਾ ਆਪਣਾ ਸੁੱਕਾ ਵਿਚਾਲੋਂ ਕਿਤੇ ਸੁੱਕਾ ਨਾ ਰਹਿ ਜੇ। ਬਸ ਆਪਣਾ ਥੋੜਾ ਹੀ ਹੈ ਇਹ ਇੱਧਰਲੀ ਸਾਈਡ ਤੋਂ। ਹੁਣ ਆਪਣਾ ਕੰਬਲ ਜਿਹੜਾ ਧੋਤਾ ਗਿਆ ਇੱਕ ਵਾਰੀ ਸਾਫ਼ ਪਾਣੀ ਵਿੱਚੋਂ ਆਪਾਂ ਕੱਢਾਂਗੇ ਤੇ ਜਿਹੜਾ ਇਹ ਵਾਲਾ ਬਚਿਆ ਹੋਇਆ ਪਾਣੀ ਆਪਾਂ ਇਹਨੂੰ ਡਰੇਨ ਕਰ ਦਾਂਗੇ ਤੇ ਫਿਰ ਸਾਫ਼ ਪਾਣੀ ਪਾ ਕੇ ਆਪਾਂ ਅੱਗੇ ਦੱਸਦੇ ਹਾਂ ਤੁਹਾਨੂੰ। ਗੰਦਾ ਪਾਣੀ ਹੈ ਜਿਹੜਾ ਆਪਣਾ ਇਹ ਡਰੇਨ ਕਰਕੇ ਤੇ ਆਹ ਵਾਲਾ ਕੰਬਲ ਆਪਾਂ ਇਹਦੇ ਵਿੱਚ ਪਾਵਾਂਗੇ। ਹੁਣ ਆਪਾਂ ਇਹਦਾ ਡਰੇਨ ਵਾਲਾ ਬਟਨ ਬੰਦ ਕਰਕੇ ਸਾਫ਼ ਪਾਣੀ ਚਾਲੂ ਕਰ ਦਾਂਗੇ ਤੇ ਇਹਨੂੰ ਇੱਥੋਂ ਤੱਕ ਪਾਣੀ ਫੁੱਲ ਭਰ ਲਾਂਗੇ। ਇੱਦਾਂ ਆਪਾਂ ਤਿੰਨ ਵਾਰੀ ਰਿਪੀਟ ਕਰਾਂਗੇ, ਫਿਰ ਦੇਖਾਂਗੇ ਅਗਰ ਆਪਣਾ ਬਸ ਪਾਣੀ ਸਾਫ਼ ਨਿਕਲਣ ਲੱਗ ਗਿਆ ਫਿਰ ਬਸ ਆਪਣਾ ਕੰਬਲ ਆਪਾਂ ਸੁਕਾ ਲਾਂਗੇ, ਤੇ ਨਹੀਂ ਇਹਨੂੰ ਦੁਬਾਰਾ ਇੱਕ ਵਾਰੀ ਹੋਰ ਪਾ ਲਾਂਗੇ ਪਾਣੀ ਇਹਦੇ 'ਚ। ਆਹ ਦੇਖੋ ਆਪਾਂ ਹੁਣ ਇਹਨੂੰ ਐਂ ਐਂ ਦੱਬਾਂਗੇ। ਇਹਨੂੰ ਸਾਰਾ ਆਪਾਂ ਦੋਨੇ ਹੱਥਾਂ ਨਾਲ ਇਹਨੂੰ ਐਂ ਦੱਬ ਦੱਬ ਕੇ ਸਾਫ਼ ਕਰ ਲਾਂਗੇ ਬਿਲਕੁਲ। ਦੇਖੋ ਹਲੇ ਪਾਣੀ ਆ ਜਿਹੜਾ ਆਪਣਾ ਗੰਧਲਾ ਹੀ ਹੈ।
ਤੁਸੀਂ ਚਾਹੋ ਤਾਂ ਪਾਣੀ ਉੱਪਰੋਂ ਐਵੇਂ ਇਦਾਂ ਹੀ ਪਾਈ ਜਾਓ ਤੇ ਆਪਾਂ ਇੱਧਰੋਂ ਡਰੇਨ ਕਰ ਦਾਂਗੇ, ਪਾਣੀ ਬਾਹਰ ਕੱਢ ਦਾਂਗੇ ਤੇ ਇਦਾਂ ਵੀ ਸਾਫ਼ ਵਧੀਆ ਹੋ ਜਾਂਦਾ। ਆਪਾਂ ਇਦਾਂ ਪਾਈਪ ਨਾਲ ਕਰੀ ਜਾਵਾਂਗੇ। ਹੁਣ ਇਹਨੂੰ ਆਪਾਂ ਇੱਕ ਵਾਰੀ ਫੇਰ ਭਰ ਲਾਂਗੇ ਪੂਰਾ। ਕੰਬਲ ਕਲੀਨ ਹੋ ਗਿਆ ਤੇ ਇਹਨੂੰ ਆਪਾਂ ਇਦਾਂ ਹੀ ਰੱਖਾਂਗੇ ਅੱਧੇ ਘੰਟੇ ਦੇ ਲਈ, ਆਪਾਂ ਮਸ਼ੀਨ 'ਚ ਹੀ ਪਿਆ ਰਹਿਣ ਦੇਵਾਂਗੇ ਤੇ ਤਾਂ ਕਿ ਇਹਦਾ ਜਿਹੜਾ ਸਾਰਾ ਪਾਣੀ ਆ ਉਹ ਨਿਕਲ ਜੇ। ਤੇ ਜੇ ਆਪਾਂ ਇਦਾਂ ਹੀ ਖਿੱਚਾਂਗੇ, ਆਪਾਂ ਨਹੀਂ ਖਿੱਚ ਸਕਦੇ, ਲੇਡੀਜ਼ ਤਾਂ ਬਿਲਕੁਲ ਹੀ ਨਹੀਂ ਖਿੱਚ ਸਕਦੀਆਂ, ਕਿਸੇ ਨੂੰ ਕੋਈ ਪ੍ਰੋਬਲਮ ਹੁੰਦੀ ਆ, ਹੈ ਨਾ। ਤੇ ਇਹਨੂੰ ਆਪਾਂ ਇਦਾਂ ਹੀ ਰੱਖ ਦਾਂਗੇ, ਅੱਧੇ ਘੰਟੇ ਬਾਅਦ ਇਹਨੂੰ ਆਪਾਂ ਜਦੋਂ ਖਿੱਚਾਂਗੇ ਆਪਾਂ ਨੂੰ ਖਿੱਚਣਾ ਸੌਖਾ ਹੋ ਜੂਗਾ। ਆਪਾਂ ਡਰੇਨ ਵਾਲਾ ਬਟਨ ਔਨ ਹੀ ਰੱਖਾਂਗੇ, ਆਪਣਾ ਪਾਣੀ ਆ ਜਿਹੜਾ ਕੰਬਲ ਚੋਂ ਨਿਕਲ ਨਿਕਲ ਸਾਰਾ ਬਾਹਰ ਆ ਜੂਗਾ ਤੇ ਆਪਾਂ ਨੂੰ ਖਿੱਚਣਾ ਸੌਖਾ ਹੋ ਜੂਗਾ। ਜੇ ਤੁਹਾਨੂੰ ਸਾਡੀਆਂ ਵੀਡੀਓਜ਼ ਵਧੀਆ ਲੱਗਦੀਆਂ ਨੇ, ਲਾਈਕ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਤੁਹਾਨੂੰ ਫਿਰ ਮੈਂ ਅੱਗੇ ਦਿਖਾਉਂਗੀ ਜਦੋਂ ਇਹ ਕੱਢਿਆ ਵੀ ਕਿੰਨਾ ਵਧੀਆ ਸਾਫ਼ ਹੋਇਆ। ਆਹ ਦੇਖੋ ਜੀ, ਹੁਣ ਆਪਾਂ ਕੰਬਲ ਕੱਢਾਂਗੇ। ਜਿਹੜਾ ਤਾਂ ਉੱਪਰਲਾ ਸੀ, ਆਹ ਵਾਲੀ ਉੱਪਰਲੀ ਚੀਜ਼ ਹੈ, ਇਹ ਤਾਂ ਬਿਲਕੁਲ ਹੀ ਸੁੱਕ ਗਈ ਤੇ ਆਹ ਨੀਚੇ ਵਾਲੀ ਥੋੜ੍ਹੀ ਥੋੜ੍ਹੀ ਗਿੱਲੀ ਹੈ, ਪਰ ਆਪਾਂ ਹੁਣ ਇਹ ਨਹੀਂ ਹੈਗਾ ਵੀ ਕਿ ਇਹਨੂੰ ਖਿੱਚ ਨਹੀਂ ਸਕਦੇ, ਆਸਾਨੀ ਨਾਲ ਖਿੱਚ ਸਕਦੇ ਹਾਂ। ਇਹਨੂੰ ਤੁਸੀਂ ਕੁਰਸੀ ਜਾਂ ਸਟੂਲ ਤੇ ਵੀ ਪਾ ਸਕਦੇ ਹੋ ਤੇ ਮੈਂ ਇੱਥੇ ਮੰਜੇ ਤੇ ਹੀ ਪਾਇਆ। ਤੇ ਆਹ ਦੇਖੋ ਕਿੰਨਾ ਵਧੀਆ ਸਾਫ਼ ਹੋਇਆ, ਕਿੰਨੀ ਚਮਕ ਆਈ ਹੈ ਇਹਦੇ ਤੇ। ਤੁਸੀਂ ਵੀ ਇਹਨੂੰ ਇੱਕ ਵਾਰੀ ਜ਼ਰੂਰ ਟਰਾਈ ਕਰਿਓ।